ਜਲੰਧਰ ਦੇ ਵਿੱਚ ਲਵ ਮੈਰਿਜ ਕਰਵਾਉਣਾ ਇੱਕ ਕ- ਲੜਕੀ ਨੂੰ ਇਸ ਕਦਰ ਭਾਰੀ ਪੈ ਗਿਆ ਕਿ ਵਿਆਹ ਤੋਂ ਤਿੰਨ ਮਹੀਨੇ ਬਾਅਦ ਹੀ ਉਸ ਦੀ ਲਾਸ਼ ਭੇਤ ਭਰੇ ਹਾਲਾਤਾਂ 'ਚ ਮਿਲੀ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਆਨੰਦਗੜ੍ਹ ਦੀ ਆਸ਼ਾ ਰਾਣੀ ਦਾ ਵਿਆਹ ਨਵਾਂ ਸ਼ਹਿਰ ਦੇ ਸੁਖਬੀਰ ਸਿੰਘ ਨਾਲ ਧਾਰਮਿਕ ਰੀਤੀ ਰਿਵਾਜ਼ਾਂ ਨਾਲ ਹੋਇਆ ਸੀ। ਪਰਿਵਾਰ ਦੀ ਮਰਜ਼ੀ ਦੇ ਖਿਲਾਫ ਜਾ ਕੇ ਦੋਨਾਂ ਨੇ ਲਵ ਮੈਰਿਜ ਕਰਵਾਈ ਸੀ, ਪਰ ਅਚਾਨਕ ਭੇਦ ਭਰੇ ਹਾਲਾਤਾਂ ਦੇ ਵਿੱਚ ਲੜਕੀ ਦਾ ਹੁਣ ਕਤਲ ਹੋ ਗਿਆ, ਜਿਸ ਤੋਂ ਬਾਅਦ ਲੜਕੀ ਦਾ ਪਰਿਵਾਰਕ ਮੈਂਬਰ ਸੁਖਬੀਰ ਸਿੰਘ ਤੇ ਵੱਡੇ ਇਲਜ਼ਾਮ ਲਗਾ ਰਿਹਾ ਹੈ।
ਇਹ ਮਾਮਲਾ ਦਸ ਤਰੀਕ ਦਾ ਹੋਇਆ ਜੀ। ਇਹ ਗਿਆਰਾਂ ਸਾਢੇ ਗਿਆਰਾਂ ਵਜੇ ਕੁੜੀ ਨੂੰ ਘਰੋਂ ਲੈ ਕੇ ਆਇਆ ਮੁੰਡਾ ਜੀ। ਇਹਦੀਆਂ ਵੀਡੀਓ ਕਾਲਾਂ ਉੱਥੇ ਪਈਆਂ, ਸਾਰਾ ਕੁਝ ਪਿਆ ਆ ਜੋ ਵੀ ਹੈ। ਤੇ ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਇਹਦਾ ਫੋਨ ਨਹੀਂ ਲੱਗਾ ਕੁੜੀ ਦਾ। ਇਹਨੇ ਸਾਨੂੰ ਪੁੱਛ ਗਿੱਛ ਕੀਤੀ, ਅਸੀਂ ਫਿਰ ਇੱਥੇ ਸਦਰ ਥਾਣੇ ਐਪਲੀਕੇਸ਼ਨ ਪਾਈ। ਉਸ ਤੋਂ ਬਾਅਦ ਫਿਰ ਇੱਥੇ ਵੀ ਕੱਲ ਆਏ ਸੀ ਇਹਨਾਂ ਦੇ ਪਿੰਡ ਜੀ ਭੰਗਲ ਕਲਾਂ। ਇਹਨੇ ਵੀ ਕੁਛ ਨਾ ਹੱਥ ਪੱਲਾ ਫੜਾਇਆ। ਮੈਂ ਜਿਹੜਾ ਫਾਦਰ ਸਾਹਿਬ ਉਹ ਥੋੜਾ ਉੱਚਾ ਨੀਵਾਂ ਬੋਲਦਾ ਸੀਗਾ ਮੁੰਡੇ ਦਾ ਮੁੰਡੇ ਦਾ ਫਾਦਰ ਜੀ। ਹਾਂਜੀ, ਬਾਕੀ ਫਿਰ ਸਵੇਰੇ ਆ ਸਾਨੂੰ ਏਦਾਂ ਪਤਾ ਲੱਗਾ ਤੇ ਇੱਥੇ ਆ ਗਏ ਸੀ। ਨਹੀਂ, ਕੋਈ ਨਹੀਂ ਸੀਗਾ ਜੀ, ਪੰ- ਸਰਪੰਚ ਦੇ ਘਰ ਗਏ ਸੀ ਅਸੀਂ। ਮਿਲਿਆ ਜੀ, ਬਾਪੂ ਮਿਲਿਆ ਸਾਨੂੰ। ਕੁੜੀ ਸਤਾਈ ਸਾਲ ਦੀ ਜੀ। ਬੋਡੀ ਬਾਰੇ ਏਦਾਂ ਪਤਾ ਲੱਗਾ ਜੀ, ਇੱਥੇ ਜਿਹੜੇ ਬੰਦੇ ਆ ਮੋਸਰੀ ਵਾਲੇ, ਉਹ ਕਿਤੇ ਉੱਥੇ ਪਿੰਡ ਗਏ, ਉਹ ਕਹਿਣ ਵੀ ਉੱਥੇ ਡੈੱਡ ਬੋਡੀ ਪਈ ਹੈ ਇੱਕ। ਉਹਨਾਂ ਦੀ ਮਾਸੀ ਦਾ ਮੁੰਡਾ ਜਿਹੜਾ ਕੁੜੀ ਦੀ ਮਾਸੀ ਦਾ ਮੁੰਡਾ, ਉਹ ਆ ਕੇ ਫਿਰ ਦੇਖ ਕੇ ਗਿਆ ਤੇ ਉਹਨੇ ਪਛਾਣਿਆ ਤੇ ਫਿਰ ਜਾ ਕੇ ਸਾਨੂੰ ਇਨਫੋਰਮੇਸ਼ਨ ਹੋਈ। ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾ ਜੋ ਵੀ ਹੈਗਾ ਜੀ। ਇਨਸਾਫ ਹੋਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਕਰਨਾ ਪੈਣਾ ਹਾਲੇ ਜੀ। Rahon 'ਚ ਮਸਲਾ ਇਹ, Rahon ਦੇ ਉੱਧਰ ਲੈ ਗਿਆ ਸੀ ਉਹ ਕਿਤੇ, ਕਿਹੜਾ ਪਿੰਡ ਦੱਸਦੇ ਉਹ, Rahon ਦਾ ਐਸਐਚਓ ਕਰੂਗਾ ਜੋ ਵੀ ਮਸਲਾ ਕਰੂਗਾ। ਡਿਪਟੀ ਸਾਹਿਬ ਨਾਲ ਜਾ ਕੇ ਸਲਾਹ ਕਰਦੇ ਸੀ। ਡੈੱਡ ਬੋਡੀ ਪਤਾ ਨਹੀਂ ਕਿੱਥੋਂ ਉੱਥੋਂ ਡੈੱਡ ਬੋਡੀ ਸਾਨੂੰ ਤਾਂ ਇੱਥੋਂ ਮਿਲੀ ਹੈ ਨਾ ਜੀ। ਉਹ ਉਦਣੇ ਸਾਢੇ ਤਿੰਨ ਵਜੇ ਰੱਖ ਗਿਆ ਸੀ ਡੈੱਡ ਬੋਡੀ, ਚਾਰ ਵਜੇ ਦਸ ਤਰੀਕ ਨੂੰ ਕੁੜੀ ਮਾਰਤੀ ਜਾਂਦੀ। ਆਪ ਰੱਖ ਕੇ ਗਿਆ ਸਾਰਾ ਕੁਝ। ਉਹਨਾਂ ਦੇ ਅਹ, ਫੋਟੋਆਂ ਆਈਆਂ ਤਿੰਨਾਂ ਚੋਂ ਬੰਦਿਆਂ ਦੀਆਂ, ਐਡਰੈਸ ਗਲਤ ਲਿਖਾਏ ਆ। ਉਹ ਕੈਮਰੇ ਚੋਂ ਕੱਢੀਆਂ ਹੁਣ ਫੋਟੋਆਂ, ਤਾਂ ਜਾ ਕੇ ਪਤਾ ਲੱਗਾ ਵੀ ਉਹ ਬੰਦਾ ਮੁੰਡਾ ਜਿਹੜਾ ਲੈ ਕੇ।
ਅ, ਪੰਡੋਰੇ ਮਹੱਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ, ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਇੱਕ ਆਸ਼ਾ ਰਾਣੀ, ਜਿਹੜਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ ਹੈ, ਉਹਦੀ ਬੋਡੀ ਪਈ ਆ, ਛੇ ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੋਈ ਕੀਤੀ ਤਾਂ ਪਤਾ ਲੱਗਿਆ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਉਹਦੇ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਅਹ ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਮ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੋਇਜ਼ਨ ਲੈ ਲਈ ਹੈ ਔਰ ਉਹ ਅ, ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੋਈ ਉਹ ਅਮਲ 'ਚ ਲਿਆਂਦੀ। ਅ, ਇਹ ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ ਵਿੱਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀ, ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ।
ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ, ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ। ਲੜਕਾ ਹਲੇ ਸਿਵਲ ਹਸਪਤਾਲ 'ਚ ਹੈ, ਜੇਰੇ ਇਲਾਜ ਹੈ, ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ 'ਚ ਹੈਗਾ। ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ।
ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ, ਜਦਕਿ ਪੁਲਿਸ ਨੇ ਕੇਸ ਦਰਜ ਕਰ ਲਿਆ। Bureau report, G K R T V.